ਕੈਨੇਡਾ ਦਾ ਟੂਰਿਸਟ Visitor Visa ਲਗਾਉਣ ਦੇ ਉੱਤੇ ਟੋਟਲ ਕਿੰਨਾ ਖਰਚਾ ਆਉਂਦਾ ਹੈ, ਕਿਸ ਤਰ੍ਹਾਂ ਦੀ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡਾ Visa ਅਪਰੂਵ ਹੋਵੇ, ਤੇ ਏਜੰਟ ਤੁਹਾਡੇ ਤੋਂ ਕਿਸ ਕਿਸ ਨਾਮ ਦੇ ਉੱਤੇ ਪੈਸੇ ਲੈਂਦੇ ਨੇ ਤੇ ਉਹ ਪੈਸੇ ਤੁਸੀਂ ਕਿੱਦਾਂ ਬਚਾ ਸਕਦੇ ਹੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਸੇ ਟੌਪਿਕ ਤੇ ਚਰਚਾ ਕਰਨੀ ਹੈ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ ਹੋ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਆ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਬਹੁਤ ਸਾਰੀਆਂ ਕਾਲਸ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਭਈ ਸਾਡੇ ਨਾਲ ਲੱਖ ਰੁਪਏ ਦੀ ਠੱਗੀ ਹੋ ਗਈ, ਦਸ ਲੱਖ ਦੀ ਠੱਗੀ ਹੋ ਗਈ, ਵੀਹ ਲੱਖ ਦੀ ਠੱਗੀ ਹੋ ਗਈ। ਕਈਆਂ ਨਾਲ ਠੱਗੀ ਇਸ ਤਰ੍ਹਾਂ ਵੀ ਵੱਜਦੀ ਹੈ ਕਿ ਸਾਰੀ ਫੀਸ ਜਿਹੜੀ ਹੈ ਉਹ ਆਫਟਰ Visa ਲੈਣੀ, ਅਸੀਂ ਪਹਿਲਾਂ ਕੋਈ ਫੀਸ ਚਾਰਜ ਨਹੀਂ ਕਰਨੀ ਹੈਗੀ। ਕਈਆਂ ਦੇ ਵਿੱਚ ਐਮਬੈਸੀ ਫੀਸ ਦੇ ਨਾਮ ਦੇ ਉੱਤੇ ਮੋਟੀ ਰਕਮ ਵਸੂਲ ਲਈ ਜਾਂਦੀ ਹੈ। ਸੋ ਅੱਜ ਆਪਾਂ ਸਾਰਾ ਲੇਖਾ ਜੋਖਾ ਸਮਝਾਂਗੇ ਟੂਰਿਸਟ Visitor Visa ਦਾ। ਪਹਿਲੀ ਗੱਲ, ਟੂਰਿਸਟ ਤੇ Visitor Visa ਜੇਕਰ ਤੁਸੀਂ ਅਪਲਾਈ ਕਰਨਾ ਹੈ ਤਾਂ ਦੋ ਤਰੀਕੇ ਨਾਲ ਹੁੰਦਾ ਹੈ। ਇੱਕ ਜਿਹੜਾ ਹੋਟਲ ਬੁਕਿੰਗ ਦੇ ਉੱਤੇ ਫਾਈਲਿੰਗ ਹੁੰਦੀ ਹੈ, ਇੱਕ ਹੁੰਦੀ ਹੈ ਤੁਹਾਨੂੰ ਕੈਨੇਡਾ ਤੋਂ ਕੋਈ ਸਪਾਂਸਰ ਕਰਦੇ, ਜਿਹਨੂੰ ਕਹਿੰਦੇ ਇਨਵੀਟੇਸ਼ਨ ਦੇ ਆਧਾਰ ਦੇ ਉੱਤੇ Visa ਲੈਣਾ। ਹੁਣ ਸਭ ਤੋਂ ਪਹਿਲਾਂ ਆਪਾਂ ਹੋਟਲ ਬੁਕਿੰਗ ਦਾ ਟੋਟਲ ਐਸਟੀਮੇਟ ਲਗਾਉਂਦੇ ਆ, ਉਸ ਤੋਂ ਬਾਅਦ ਆਪਾਂ ਸਪਾਂਸਰਸ਼ਿਪ ਵਾਲੇ ਪਾਸੇ ਨੂੰ ਜਾਵਾਂਗੇ। ਹੋਟਲ ਬੁਕਿੰਗ ਵਾਲੇ ਪਾਸੇ ਨੂੰ ਆਉਂਦੇ ਆ। ਜੇਕਰ ਤੁਸੀਂ ਹੋਟਲ ਬੁਕਿੰਗ ਤੇ ਕੈਨੇਡਾ ਦਾ Visa ਲੈਂਦੇ ਹੋ ਤਾਂ ਤੁਹਾਡੇ ਕਿਹੜੇ-ਕਿਹੜੇ ਮੇਨ ਮੇਨ ਖਰਚੇ ਹੁੰਦੇ ਆ? ਸਭ ਤੋਂ ਪਹਿਲਾਂ ਐਮਬੈਸੀ ਫੀਸ ਦੀ ਗੱਲ ਆਉਂਦੀ ਹੈ। ਜੇਕਰ ਤੁਹਾਡੀ ਫਰੈਸ਼ ਫਾਈਲ ਹੈ, ਇਸ ਤੋਂ ਪਹਿਲਾਂ ਤੁਸੀਂ ਕਦੇ ਕੈਨੇਡਾ ਲਈ ਫਾਈਲਿੰਗ ਨਹੀਂ ਕੀਤੀ, ਤਾਂ ਤੁਹਾਡਾ ਇੱਕ ਸੌ ਪਚਾਸੀ ਡਾਲਰ ਦਾ ਟੋਟਲ ਐਮਬੈਸੀ ਖਰਚਾ ਆਉਂਦਾ ਹੈ, ਇਨਕਲੂਡਡ Biometric. ਸੌ ਡਾਲਰ ਐਮਬੈਸੀ ਦੀ ਫੀਸ ਹੁੰਦੀ ਹੈ, ਪਚਾਸੀ ਡਾਲਰ ਜਿਹੜੀ ਹੈ ਉਹ Biometric ਦੀ ਫੀਸ ਹੁੰਦੀ ਹੈ। ਟੋਟਲ ਮਿਲਾ ਕੇ ਇੱਕ ਸੌ ਪਚਾਸੀ ਡਾਲਰ, ਯਾਨੀ ਕਿ ਗਿਆਰਾਂ ਹਜ਼ਾਰ ਤੋਂ ਲੈ ਕੇ ਬਾਰਾਂ ਸਾਢੇ ਬਾਰਾਂ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਹੈ ਉਹ ਤੁਹਾਡਾ ਇਹ ਸਾਰਾ ਖਰਚਾ ਜਿਹੜਾ ਵਾ ਐਮਬੈਸੀ ਫੀਸ ਤੇ Biometric ਦਾ ਹੁੰਦਾ ਹੈ, ਯਾਨੀ ਕਿ ਗਿਆਰਾਂ ਬਾਰਾਂ ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਇਹ ਆਪਣਾ ਮੇਨ ਖਰਚਾ ਜਿਹੜਾ ਹੋਣਾ ਹੀ ਹੋਣਾ। ਉਸ ਤੋਂ ਬਾਅਦ ਆ ਜਾਂਦਾ ਹੈ ਹੋਟਲ ਦਾ ਨੰਬਰ। ਹੋਟਲ ਜੇਕਰ ਤੁਸੀਂ ਫੁੱਲ ਪੇਡ ਲੈਂਦੇ ਹੋ ਤਾਂ ਹੋਟਲ ਜ਼ੀਰੋ ਕੰਸਲੇਸ਼ਨ ਫੀ ਦੇ ਉੱਤੇ ਟੋਟਲ ਰਿਫੰਡ ਵੀ ਹੋ ਜਾਂਦਾ ਹੈ, ਸੋ ਉਹ ਤੁਹਾਡੀ ਪਾਕਟ ਦੇ ਉੱਤੇ ਡਿਪੈਂਡ ਕਰਦਾ ਹੈ। ਦੂਜਾ ਹੋਟਲ ਹੁੰਦਾ ਹੈ ਡਮੀ ਹੋਟਲ, ਜਿਹਦੇ ਉੱਤੇ ਕੀ ਹੁੰਦਾ ਹੈ ਕਿ ਤੁਸੀਂ ਕਿਸੇ ਡਮੀ ਵੈਬਸਾਈਟ ਤੋਂ ਜਾ ਕੇ, ਜਾਂ ਡਮੀ ਹੁੰਦਾ ਇੱਕ ਤਰੀਕੇ ਦਾ ਇੱਕ ਤਰੀਕੇ ਦੇ ਨਾਲ, ਯਾਨੀ ਕਿ ਪ੍ਰਾਪਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਇੱਕ ਤੁਹਾਨੂੰ ਆਈਟਨਰੀ ਟਾਈਪ ਬਣਾ ਕੇ ਦੇ ਦਿੱਤੀ ਜਾਂਦੀ, ਡਿਟੇਲਸ ਜਿਹਦੇ ਵਿੱਚ ਹੋਟਲ ਦੀਆਂ ਹੁੰਦੀਆਂ ਨੇ।
ਉਹਦੇ ਉੱਤੇ ਆਨਲਾਈਨ ਵੈਬਸਾਈਟਸ ਕਈ ਚਾਰ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ ਦੇ ਵਿੱਚ ਜਿਹੜੀਆਂ ਉਹ ਆਫਰ ਕਰਦੀਆਂ ਹੈਗੀਆਂ ਨੇ ਇਸ ਤਰ੍ਹਾਂ ਦੀ ਹੋਟਲ ਬੁਕਿੰਗ। ਹੈਲੋ, ਆ ਜਾਓ, ਆ ਜਾਓ, ਬਸ ਮੈਨੂੰ ਮੈਂ ਮੈਂ ਪੰਜ ਸੱਤ ਮਿੰਟ ਤੱਕ ਪਹੁੰਚਦਾ, ਮੈਂ ਇੱਕ ਰਿਕਾਰਡਿੰਗ ਕਰਨਾ, ਕਰਕੇ ਆ ਗਿਆ ਬਸ। ਯਾਨੀ ਹੋਟਲ ਦੇ ਉੱਤੇ ਤੁਹਾਨੂੰ ਬਹੁਤਾ ਨਹੀਂ, ਚਾਰ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਖਰਚਾ ਆ ਸਕਦਾ ਡਮੀ ਹੋਟਲ ਦੇ ਨਾਮ ਤੇ। ਤੇ ਤੀਜਾ ਜਿਹੜਾ ਮੇਰਾ ਫੇਵਰੇਟ ਹੈ, ਜਿਹਦੇ ਉੱਤੇ ਕੋਈ ਵੀ ਖਰਚਾ ਨਹੀਂ ਆਉਂਦਾ ਤੇ ਸਭ ਤੋਂ ਸੇਫੈਸਟ ਤਰੀਕਾ ਹੈ, ਉਹ ਹੈ ਬੁਕਿੰਗ ਡਾਟ ਕਾਮ, ਅਗੋਡਾ ਜਾਂ ਹੋਰ ਕਿਸੇ ਵੈਬਸਾਈਟ ਤੋਂ ਜਾ ਕੇ ਔਨ ਪ੍ਰਾਪਰਟੀ ਪੇਮੈਂਟ the option select ਕਰ ਲਓ, ਫ੍ਰੀ ਆਫ ਕਾਸਟ ਹੋਟਲ ਤੁਹਾਡਾ ਬੁੱਕ ਹੋ ਜਾਂਦਾ ਹੈ। ਉਹਨੂੰ ਤੁਸੀਂ ਸਮੇਂ ਸਿਰ ਕੈਂਸਲ ਕਰਨਾ, ਕਿਉਂਕਿ ਉੱਥੇ ਤੁਹਾਡਾ ਕ੍ਰੈਡਿਟ ਕਾਰਡ ਲੱਗਾ ਹੁੰਦਾ ਹੈ, ਜਿਹਦਾ ਕੋਈ ਵੀ ਚਾਰਜ ਨਹੀਂ ਲੱਗਦਾ ਹੈਗਾ। ਹਾਲਾਂਕਿ ਕੁਝ ਹੋਟਲਸ ਜਿਹੜੇ ਆ ਉਹ ਟੈਕਸਸ ਵਗੈਰਾ ਜਿਹੜੇ ਉਹ ਆਪਣੀ ਕੱਟ ਕੇ ਤੁਹਾਨੂੰ ਰਿਫੰਡ ਕਰਦੇ ਆ, ਇੱਦਾਂ ਦੇ ਵੀ ਹੋਟਲਸ ਹੁੰਦੇ ਆ। ਪਰ ਪਹਿਲਾਂ ਮੇਨ ਤਰੀਕੇ ਦੇ ਜਿਹੜੇ ਮੇਰੇ ਮੇਨ ਤਿੰਨ ਹੋਟਲ ਜਿਹੜੇ ਆ, ਮੋਸਟਲੀ ਇਹਦੇ ਵਿੱਚ ਯੂਜ਼ ਹੋਣ ਵਾਲਾ ਤਰੀਕਾ ਜਿਹੜਾ ਹੈ ਉਹ confirm hotel booking without payment. ਉਹ 'ਚ ਤੁਹਾਡਾ ਸਿਕਿਉਰਿਟੀ ਪਰਪਸ ਤੋਂ ਕ੍ਰੈਡਿਟ ਕਾਰਡ ਲੱਗ ਜਾਏਗਾ ਤੇ ਪ੍ਰਾਪਰਟੀ ਤੇ ਜਾ ਕੇ ਤੁਸੀਂ ਪੇਮੈਂਟ ਕਰਨੀ ਹੈ। ਤੇ ਜੇ ਤੁਹਾਡਾ Visa ਰਿਫਿਊਜ਼ ਹੋ ਗਿਆ ਹੈ, ਉਸ ਟਾਈਮ ਤੇ ਨਹੀਂ ਪਹੁੰਚਣਾ, ਤਾਂ ਉਹਨੂੰ ਸਮੇਂ ਸਿਰ ਕੈਂਸਲ ਕਰ ਲਓ ਉਹਨਾਂ ਦੀ ਕੈਂਸਲੇਸ਼ਨ ਪਾਲਿਸੀ ਦੇ ਹਿਸਾਬ ਦੇ ਨਾਲ। ਯਾਨੀ ਕਿ ਹੋਟਲ ਦਾ ਮੇਰੇ ਮੈਂ ਮੇਰੇ ਹਿਸਾਬ ਦੇ ਨਾਲ ਜੇਕਰ ਮੈਂ ਫਾਈਲ ਲਾਉਣੀ ਹੋਵੇ ਤਾਂ ਸ਼ਾਇਦ ਕੋਈ ਵੀ ਖਰਚਾ ਨਹੀਂ ਆਊਗਾ। ਜੇ ਆਉਣਾ ਹੈ ਤੇ ਉਹ ਤੁਹਾਡਾ ਡੰਮੀ ਟਿਕਟ ਵਗੈਰਾ ਦੇ ਉੱਤੇ ਖਰਚ ਕਰਨਾ ਤੁਸੀਂ ਤੇ ਉੱਤੇ ਕਰ ਸਕਦੇ ਹੋ। ਜੇਕਰ ਤੁਸੀਂ ਕਨਫਰਮ ਤੇ ਫੁੱਲ ਪੇਡ ਹੋਟਲ ਬੁਕਿੰਗ ਲੈਣੀ ਹੈ, ਉਹ ਪੈਸੇ ਤੁਹਾਡੇ ਜ਼ੀਰੋ ਕੰਸਲੇਸ਼ਨ ਦੇ ਉੱਤੇ ਵਾਪਸ ਆ ਜਾਣੇ ਹੈਗੇ ਆ। ਸੋ ਹੋਟਲ ਦਾ ਮੋਟਾ ਮੋਟੀ ਲਾ ਲਈਏ, ਮੈਕਸਿਮਮ ਟੂ ਮੈਕਸਿਮਮ ਤਾਂ ਦੋ ਚਾਰ ਹਜ਼ਾਰ ਰੁਪਈਆ ਖਰਚਾ ਤੁਸੀਂ ਰੱਖ ਸਕਦੇ ਹੈਗੇ ਹੋ, ਜੇ ਇਹਨਾਂ ਇਹਦੇ ਵਿੱਚੋਂ ਤੁਸੀਂ ਡੰਮੀ ਵਾਲੇ ਪਾਸੇ ਨੂੰ ਜਾਣਾ ਹੈ, ਚਾਰ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ। ਹੁਣ ਜੇਕਰ ਤੁਸੀਂ ਡੰਮੀ ਵਾਲੇ ਪਾਸੇ ਨਹੀਂ ਜਾਣਾ, ਫੁੱਲ ਪੇਡ ਵਾਲੇ ਪਾਸੇ ਜਾਣਾ, ਉਹ ਤੁਹਾਡੀ ਪਰਸਨਲ ਚੋਇਸ ਹੈ। ਸੋ ਹੋਟਲ ਦਾ ਆਪਾਂ ਇੱਥੇ ਕੋਈ ਵੀ ਪੈਸਾ ਨਹੀਂ ਐਡ ਔਨ ਕਰਦੇ। ਸੋ ਹੁਣ ਤੱਕ ਸਾਡਾ ਖਰਚਾ ਕਿੱਥੇ ਹੈ? ਬਾਰਾਂ ਹਜ਼ਾਰ ਰੁਪਏ ਮੋਟਾ ਮੋਟੀ, ਯਾਨੀ ਐਮਬੈਸੀ ਫੀਸ ਤੇ Biometric ਤੇ ਜਾਣਾ। ਉਸ ਤੋਂ ਬਾਅਦ ਆ ਜਾਂਦਾ ਡਾਕੂਮੈਂਟੇਸ਼ਨ ਦੇ ਉੱਤੇ, ਸੀਏ ਰਿਪੋਰਟ ਦੇ ਉੱਤੇ ਤੇ ਵੈਲੂਏਸ਼ਨ ਰਿਪੋਰਟ ਦੇ ਉੱਤੇ ਜਿਹੜਾ ਖਰਚਾ ਆਉਂਦਾ ਹੈ। ਵੈਲੂਏਸ਼ਨ ਰਿਪੋਰਟ ਦੇ ਉੱਤੇ ਜਿਹੜਾ ਆਰਕੀਟੈਕਟ ਹੈ ਉਹ ਤਕਰੀਬਨ ਹਜ਼ਾਰ ਕੁ ਰੁਪਈਆ ਜਿਹੜਾ ਜਾਂ ਪੰਦਰਾਂ ਸੌ ਰੁਪਏ ਜਿਹੜਾ ਉਹ ਇੱਕ ਵੈਲੂਏਸ਼ਨ ਦਾ ਚਾਰਜ ਕਰ ਸਕਦਾ। ਜੇ ਤਿੰਨ ਵੈਲੂਏਸ਼ਨ ਹੈ ਤਾਂ ਪੰਤਾਲੀ ਸੌ ਹੋ ਗਿਆ ਜਾਂ ਤਿੰਨ ਹਜ਼ਾਰ ਹੋ ਗਿਆ। ਉਹ ਹਰ ਇੱਕ ਸ਼ਹਿਰ ਤੇ ਹਰ ਇੱਕ ਸੀਏ ਦੇ ਉੱਤੇ ਜਾਂ ਆਰਕੀਟੈਕਟ ਦੇ ਉੱਤੇ ਡਿਪੈਂਡ ਕਰਦਾ ਹੈ। ਤੁਸੀਂ ਤਿੰਨ ਹਜ਼ਾਰ ਰੁਪਏ ਖਰਚਾ ਇਹ ਰੱਖ ਲਓ ਤੇ ਸੀਏ ਰਿਪੋਰਟ ਦੇ ਉੱਤੇ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਲੈਣ ਵਾਲੇ ਕੁਛ ਵੀ ਲਈ ਜਾਂਦੇ ਆ, ਪਰ ਆਪਾਂ ਇਹਨੂੰ ਔਨ ਐਵਰੇਜ ਦੋ ਹਜ਼ਾਰ ਰੁਪਏ ਖਰਚਾ ਮੰਨ ਕੇ ਚੱਲਦੇ ਆ ਕਿ ਭਾਈ ਦੋ ਤੋਂ ਤਿੰਨ ਹਜ਼ਾਰ ਦੇ ਵਿੱਚ ਹੋ ਜਾਂਦਾ। ਚਲੋ ਆਪਾਂ ਤਿੰਨ ਮੰਨ ਲੈਂਦੇ ਹਾਂ, ਤਿੰਨ ਹਜ਼ਾਰ ਖਰਚਾ ਇਹ ਹੋ ਗਿਆ ਤੇ ਤਿੰਨ ਹਜ਼ਾਰ ਹੀ ਤੁਹਾਡਾ ਜਿਹੜਾ ਹੈ ਜਾਂ ਤੁਸੀਂ ਚਾਰ ਲਾ ਲਓ, ਵੈਲੂਏਸ਼ਨ ਦਾ ਆਪਾਂ ਚਾਰ ਲਾ ਲੈਂਦੇ ਹਾਂ, ਗੋਲਡ ਵੈਲੂਏਸ਼ਨ ਤੋਂ ਲੈ ਕੇ ਸਾਰਾ ਕੁਝ ਚਾਰ ਹਜ਼ਾਰ ਰੁਪਏ, ਟੋਟਲ ਸੱਤ ਹਜ਼ਾਰ ਰੁਪਏ ਆਪਾਂ ਸੀਏ ਰਿਪੋਰਟ ਤੇ ਵੈਲੂਏਸ਼ਨ ਦਾ ਲਾ ਲੈਂਦੇ, ਮੈਕਸਿਮਮ ਲਾ ਰਿਹਾ ਮੈਂ। ਸੱਤ ਹਜ਼ਾਰ ਰੁਪਏ ਆਪਾਂ ਇਹ ਚਾਰਜ ਲਾ ਲੈਣੇ ਆ, ਬਾਰਾਂ ਤੇ ਸੱਤ ਉੱਨੀ ਹਜ਼ਾਰ ਰੁਪਏ ਹੁਣ ਤੱਕ ਦਾ ਟੋਟਲ ਖਰਚਾ ਹੋ ਗਿਆ। ਉਸ ਤੋਂ ਇਲਾਵਾ ਡਾਕੂਮੈਂਟੇਸ਼ਨ ਦੇ ਵਿੱਚ ਕੋਈ ਐਫੀਡੈਵਿਟ ਤੁਸੀਂ ਬਣਾਉਣਾ ਹੈ, ਕੋਈ ਨਾਮ ਕਰੈਕਸ਼ਨ ਦਾ ਲੈ ਕੇ ਜਾਂ ਕਿਸੇ ਸਪੋਰਟ ਐਫੀਡੈਵਿਟ ਵਗੈਰਾ, ਤਾਂ ਆਪਾਂ ਉਹਦਾ ਮੋਟਾ ਮੋਟੀ ਪੰਜ ਸੌ ਰੁਪਈਆ ਖਰਚਾ ਰੱਖ ਲੈਂਦੇ ਸਾਰੇ ਦੇ। ਟਰਾਂਸਲੇਸ਼ਨ ਕਾਪੀ ਫਲਾਣ ਢਮਾਕ ਮਿਲਾ ਕੇ ਆਪਾਂ ਪੰਜ ਸੌ ਰੁਪਈਆ ਖਰਚਾ ਜਾਂ ਛੇ ਸੌ ਰੁਪਈਆ ਖਰਚਾ ਜਿਹੜਾ ਆਪਾਂ, ਮੈਂ ਕਹਿੰਦਾ ਹਜ਼ਾਰ ਰੁਪਈਆ ਰੱਖ ਲਈਏ, ਤਾਂ ਟੋਟਲ ਮੋਟਾ ਮੋਟੀ ਵੀਹ ਹਜ਼ਾਰ ਰੁਪਈਆ ਤੁਹਾਡਾ ਖਰਚਾ ਫਾਈਲ ਦੇ ਉੱਤੇ ਆਉਂਦਾ ਹੈਗਾ। ਹੁਣ ਜਿੱਤੋਂ ਵੀ ਤੁਸੀਂ ਫਾਈਲ ਲਵਾ ਰਹੇ ਹੋ, ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਕੋਈ ਤੁਹਾਡੀ ਫ੍ਰੀ ਆਫ ਕਾਸਟ ਫਾਈਲਿੰਗ ਕਰ ਦੇ। ਜਿਹੜਾ ਵੀ ਉਹਦਾ ਹੱਕ ਬਣਦਾ ਹੈ, ਉਹ ਉਹਨੂੰ ਪੈਸੇ ਜ਼ਰੂਰ ਦਿਓ। ਪੱਚੀ ਹਜ਼ਾਰ ਦੇ ਦਿਓ, ਤੀਹ ਹਜ਼ਾਰ ਦੇ ਦਿਓ, ਪੰਜਾਹ ਹਜ਼ਾਰ ਦੇ ਦਿਓ, ਉਹ ਤੁਹਾਡੀ ਮਰਜ਼ੀ ਹੈਗੀ ਆ, ਤੁਹਾਡੀ ਪਾਕਟ ਹੈ। ਕੰਸਲਟੈਂਟ ਕਿੱਦਾਂ ਦਾ ਹੈ ਉਸ ਚੀਜ਼ ਦੇ ਉੱਤੇ ਤੇ ਉਹਦੀ ਫੀ ਕਿੱਦਾਂ ਦੀ ਹੈ ਉੱਤੇ ਡਿਪੈਂਡ ਕਰਦਾ ਹੈ। ਪਰ ਜੇਕਰ ਕੋਈ ਕੰਸਲਟੈਂਟ ਤੁਹਾਡੇ ਤੋਂ ਸੋ ਪੰਜਾਹ ਹਜ਼ਾਰ ਵੀ ਜੇਕਰ ਤੁਸੀਂ ਮੈਕਸਿਮਮ ਤੋਂ ਮੈਕਸਿਮਮ ਫੀਸ ਦਿੰਦੇ ਹੋ, ਤਾਂ ਤੁਹਾਡਾ ਟੋਟਲ ਖਰਚਾ ਆਇਆ ਸੱਤਰ ਹਜ਼ਾਰ। ਹੁਣ ਇਹ ਮੈਂ ਇਨਕਲੂਡਡ ਕੰਸਲਟੈਂਟ ਦੀ ਫੀ ਦੱਸ ਰਿਹਾ, ਤੇ ਕੰਸਲਟੈਂਟ ਦੀ ਫੀਸ ਹਰ ਇੱਕ ਦੀ ਵੱਖਰੀ ਹੁੰਦੀ ਹੈ। ਕੋਈ ਪੰਜ ਹਜ਼ਾਰ 'ਚ ਵੀ ਫਾਈਲਿੰਗ ਕਰ ਸਕਦਾ ਹੈ ਤੇ ਕੋਈ ਪੰਜਾਹ ਹਜ਼ਾਰ 'ਚ ਫਾਈਲਿੰਗ ਕਰਦਾ ਹੈ। ਪਰ ਜੇਕਰ ਕੋਈ ਲੱਖ ਰੁਪਈਆ ਚਾਰਜ ਕਰਦਾ ਹੈ, ਦੋ ਲੱਖ ਕਰਦਾ, ਦਸ ਲੱਖ ਕਰਦਾ ਹੈ, ਵੀਹ ਲੱਖ ਕਰਦਾ ਹੈ, ਤਾਂ ਤੁਸੀਂ ਖੁਦ ਸੋਚੋ ਕਿ ਜਿਹੜਾ ਕੰਮ ਤੁਹਾਡਾ ਵੀਹ ਹਜ਼ਾਰ ਰੁਪਏ 'ਚ ਹੋ ਸਕਦਾ, ਜੇ ਤੁਸੀਂ ਆਪ ਕਰਦੇ ਹੋ, ਉਸ ਕੰਮ ਲਈ ਤੁਸੀਂ ਵੀਹ ਲੱਖ ਰੁਪਈਆ ਦੇਣ ਕਿਉਂ ਜਾ ਰਹੇ ਹੋ? ਸੋ ਇਹ ਖਰਚਾ ਟੋਟਲ ਆਉਂਦਾ ਹੈ। ਹੁਣ ਆ ਜਾਂਦੇ ਸਪਾਂਸਰਸ਼ਿਪ ਦੇ ਉੱਤੇ। ਸਪਾਂਸਰਸ਼ਿਪ ਦੇ ਉੱਤੇ ਕੋਈ ਖਰਚਾ ਨਹੀਂ ਲੱਗਦਾ। ਤੇ ਇੱਕ ਗੱਲ ਮੇਰੀ ਸਮਝੋ, ਜਿਹੜੇ ਕਹਿੰਦੇ ਨਾ ਤੁਹਾਨੂੰ ਸਪਾਂਸਰਸ਼ਿਪ ਮੰਗਵਾ ਦਿੰਨੇ ਕਈ ਏਜੰਟ, ਤਾਂ ਭਾਈ ਦੋ ਚਾਰ ਲੱਖ ਰੁਪਈਏ ਦੇ ਬਦਲੇ ਕੈਨੇਡਾ ਦਾ ਕੋਈ ਵੀ ਬੰਦਾ ਤੁਹਾਨੂੰ ਸਪਾਂਸਰ ਕਰਨ ਨੂੰ ਤਿਆਰ ਨਹੀਂ ਹੁੰਦਾ, ਜਿਹਨੇ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਉਹਨੇ ਪੈਸੇ ਕਮਾ ਲੈਣੇ ਆ। ਉਹ ਆਪਣੇ ਡਾਕੂਮੈਂਟ ਰਿਸਕ ਦੇ ਵਿੱਚ ਨਹੀਂ ਪਾਉਂਦਾ ਹੈਗਾ। ਕੌਣ ਤੁਹਾਨੂੰ ਸਪਾਂਸਰ ਕਰਦਾ? ਜਾਂ ਤਾਂ ਤੁਹਾਡਾ ਰਿਸ਼ਤੇਦਾਰ ਹੋਵੇ ਕੋਈ, ਜਾਂ ਫਿਰ ਤੁਹਾਡਾ ਕੋਈ ਨੋਨ ਹੋਵੇ, ਬਲੱਡ ਰਿਲੇਸ਼ਨ ਹੋਵੇ, ਉਹ ਕਰਦਾ ਹੈ। ਦੂਜਾ ਕੋਈ ਬੰਦਾ ਤੁਹਾਨੂੰ ਸਪਾਂਸਰ ਨਹੀਂ ਕਰੇਗਾ। ਇਹ ਕਰਦੇ ਕਿੱਦਾਂ? ਕਿਸੇ ਦੂਜੇ ਦੇ ਡਾਕੂਮੈਂਟ ਆਏ ਸਪਾਂਸਰਸ਼ਿਪ ਵਿੱਚ ਲੱਗਣ ਵਾਸਤੇ, ਉਹ ਐਡਿਟ ਕਰਕੇ ਦੂਜੇ ਨੂੰ ਠੋਕਦੇ, ਉਹ ਤੋਂ ਦੋ ਲੱਖ ਰੁਪਈਆ, ਚਾਰ ਲੱਖ ਰੁਪਈਆ, ਦਸ ਲੱਖ ਰੁਪਈਆ ਸਪਾਂਸਰਸ਼ਿਪ ਦੇ ਨਾਮ ਤੇ ਲੈ ਲਿਆ। ਸੋ ਸਪਾਂਸਰਸ਼ਿਪ ਦਾ ਜ਼ੀਰੋ ਕਾਸਟ ਆਉਂਦਾ, ਕੋਈ ਖਰਚਾ ਨਹੀਂ ਆਉਂਦਾ। ਜਿਹੜਾ ਉਹ ਸਟੈਂਪਿੰਗ ਕਰਵਾਉਂਦੇ ਆਪਾਂ ਇਨਵੀਟੇਸ਼ਨ ਲੈਟਰ, ਉਹਦਾ ਵੀ ਜ਼ਿਆਦਾ ਜ਼ਿਆਦਾ ਸੌ ਡਾਲਰ ਲੱਗਦਾ ਬਸ, ਨਹੀਂ ਤੇ ਉਹ ਵੀਹ ਡਾਲਰ ਤੋਂ ਲੈ ਕੇ ਸੌ ਡਾਲਰ ਦੇ ਵਿੱਚ ਉਹਦੇ ਉੱਤੇ ਖਰਚਾ ਆਉਂਦਾ ਹੈ। ਸੋ ਕਈ ਤੇ ਤੁਹਾਨੂੰ ਉੱਦਾਂ ਵੀ ਕਰ ਦਿੰਦੇ ਕਈਆਂ ਤੋਂ, ਜਿਸ ਤਰ੍ਹਾਂ ਕੋਈ ਫਾਈਲਿੰਗ ਫੂਲਿੰਗ ਕਰਵਾਉਂਦਾ ਤੇ ਇਸ ਤਰੀਕੇ ਦਾ ਵੀ ਕਈ ਉੱਦਾਂ ਵੀ ਕਰ ਦਿੰਦੇ ਆ, ਬਟ ਮੋਸਟਲੀ ਇਹਦੇ ਉੱਤੇ ਆਪਾਂ ਸੌ ਡਾਲਰ ਮੈਕਸਿਮਮ ਟੂ ਮੈਕਸਿਮਮ ਰੱਖ ਲੈਂਦੇ, ਪੰਜ ਹਜ਼ਾਰ ਰੁਪਈਆ ਖਰਚਾ ਹੋ ਗਿਆ। ਸੋ ਇੱਧਰ ਤੁਹਾਡਾ ਹੋਟਲ ਬੁਕਿੰਗ ਦਾ ਆਪਾਂ ਜੋੜਿਆ ਕੁਛ ਨਹੀਂ ਸੀ, ਤੇ ਤੁਸੀਂ ਚਲੋ ਇਹ ਪੰਜ ਹਜ਼ਾਰ ਇੱਧਰ ਪਾ ਲਓ ਤੇ ਜ਼ਿਆਦਾ ਜ਼ਿਆਦਾ ਪੱਚੀ ਹਜ਼ਾਰ ਰੁਪਈਆ ਖਰਚਾ ਹੋ ਗਿਆ। ਪੰਜਾਹ ਹਜ਼ਾਰ ਕੰਸਲਟੈਂਟ ਦੀ ਫੀਸ ਹੋ ਗਈ, ਤਾਂ ਵੀ ਪਝੱਤਰ ਹਜ਼ਾਰ। ਸੋ ਇਹਦਾ ਕਰਕੇ ਤੁਸੀਂ ਵੀਹ ਵੀਹ ਲੱਖ ਰੁਪਈਆ ਨਾ ਦਿਆ ਕਰੋ। ਜੇਕਰ ਕੋਈ ਕੰਸਲਟੈਂਟ ਕਹਿੰਦਾ ਤੁਹਾਨੂੰ ਸਪਾਂਸਰਸ਼ਿਪ ਮੰਗਾ ਕੇ ਦਿੰਨੇ ਆ, ਤੁਸੀਂ ਸਮਝ ਲਓ ਕਿਸੇ ਦੇ ਐਡੀਟਡ ਡਾਕੂਮੈਂਟ ਉਹ ਤੁਹਾਡੇ 'ਚ ਲਗਾ ਰਿਹਾ ਹੈ। ਜੇਕਰ ਕ੍ਰਾਸ ਵੈਰੀਫਿਕੇਸ਼ਨ ਹੋਵੇ, ਬੈਨ ਹੋ ਸਕਦਾ ਹੈ, ਤੇ ਜੇਕਰ ਉਹਦਾ ਤੁੱਕਾ ਚੱਲ ਜੇ, ਤੁਹਾਨੂੰ ਵੀਹ ਲੱਖ ਰੁਪਈਆ ਦੇਣਾ ਪੈਂਦਾ ਹੈ। ਉਦੋਂ ਬਾਅਦ ਵੀ ਜਦੋਂ ਆਪਾਂ ਏਅਰਪੋਰਟ ਤੇ ਜਾਂਦੇ ਤੇ ਆਪਣੀ ਖੱਜਲ ਖੁਆਰੀ ਵੱਖਰੇ ਤੌਰ ਤੇ ਉੱਤੇ ਹੁੰਦੀ ਹੈ।
ਹੁਣ ਮੋਟਾ-ਮੋਟੀ ਡਾਕੂਮੈਂਟੇਸ਼ਨ ਦੇ ਉੱਤੇ ਆ ਜਾਂਦੇ ਆ। ਡਾਕੂਮੈਂਟ ਦੇ ਵਿੱਚ ਆ ਜਾਂਦੇ, ਨੰਬਰ ਇੱਕ Passport ਲੱਗਦਾ ਤੁਹਾਡਾ, ਫੋਟੋ ਲੱਗਦੀ ਹੈ ਤੁਹਾਡੀ, ਆਈਟੀਆਰਸ ਲੱਗਦੇ ਆ, ਬੈਲੈਂਸ ਸਰਟੀਫਿਕੇਟ ਲੱਗਦਾ, ਸਟੇਟਮੈਂਟ ਲੱਗਦੀ ਹੈ, mutual fund, F D, P P F, L I C ਇਹਨਾਂ 'ਚ ਕੋਈ ਹੈਗਾ ਤੇ ਲਗਾ ਦਿਓ, ਨਹੀਂ ਹੈਗਾ ਤੇ ਆਪਸ਼ਨਲ ਡਾਕੂਮੈਂਟ ਹੈ। ਮੈਰਿਡ ਹੋ ਤੁਸੀਂ ਤਾਂ ਮੈਰਿਜ ਸਰਟੀਫਿਕੇਟ ਲੱਗੇਗਾ। ਜੇਕਰ ਸੈਲਰੀ ਤੁਹਾਡੀ ਆਉਂਦੀ ਹੈ ਤਾਂ ਸੈਲਰੀ ਸਲਿੱਪਸ ਲੱਗੇਗੀ, ਐਨ ਓ ਸੀ ਲੱਗੇਗੀ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ। ਉਸ ਤੋਂ ਇਲਾਵਾ ਐਨ ਓ ਸੀ ਤੋਂ ਇਲਾਵਾ ਤੁਹਾਡਾ ਜੌਬ ਲੈਟਰ ਲੱਗ ਸਕਦਾ ਹੈ, ਆਫਰ ਲੈਟਰ ਲੱਗ ਸਕਦਾ ਹੈ, ਇੰਪਲੋਇਮੈਂਟ ਲੈਟਰ ਲੱਗ ਸਕਦਾ ਹੈਗਾ, ਕੋਈ ਕੰਟਰੈਕਟ ਹੈ ਉਹ ਲੱਗ ਸਕਦਾ ਹੈਗਾ। ਜੇਕਰ ਤੁਹਾਡਾ ਬਿਜ਼ਨਸ ਹੈ, ਐਮਐਸਐਮਈ ਦਾ ਡਾਕੂਮੈਂਟ ਲੱਗ ਸਕਦਾ ਹੈਗਾ, ਬਿਜ਼ਨਸ ਰਜਿਸਟ੍ਰੇਸ਼ਨ ਦਾ ਕੋਈ ਐਡੀਸ਼ਨਲ ਡਾਕੂਮੈਂਟ ਉਹ ਲੱਗ ਸਕਦਾ, ਜੀਐਸਟੀ ਲੱਗ ਸਕਦੀ ਹੈ, ਤੁਹਾਡਾ ਲੈਟਰ ਪੈਡ ਲੱਗ ਸਕਦਾ, ਤੁਹਾਡਾ ਵਿਜ਼ਿਟਿੰਗ ਕਾਰਡ ਲੱਗ ਸਕਦਾ ਤੇ ਜਿਹੜੀ ਵਰਕ ਪਲੇਸ ਹੈ ਉਹਦੀਆਂ ਫੋਟੋਜ਼ ਵਗੈਰਾ ਵੀ ਤੁਸੀਂ ਵਿੱਚ ਯੂਜ਼ ਕਰ ਸਕਦੇ ਹੈਗੇ ਹੋ ਰੈਫਰੈਂਸ ਦੇ ਤੌਰ ਦੇ ਉੱਤੇ। ਉਸ ਤੋਂ ਇਲਾਵਾ ਆਈਟੀਆਰ ਜਿਹੜਾ ਉਹ ਤੁਹਾਡਾ ਜ਼ਰੂਰ ਲਗਾਉਣਾ ਹੈਗਾ। ਜੇਕਰ ਕੋਈ ਐਗਰੀਕਲਚਰ ਵਾਲਾ ਹੈ ਤੇ ਜੇ ਫਾਰਮ ਵਗੈਰਾ ਜ਼ਰੂਰ ਯੂਜ਼ ਕਰੋ ਤੇ ਜੇ ਫਾਰਮ ਦੀ ਰਿਫਲੈਕਸ਼ਨ ਜਿਹੜੀ ਹੈ ਉਹ ਤੁਹਾਡੀ ਸਟੇਟਮੈਂਟ ਦੇ ਵਿੱਚ ਹੋਵੇ, ਸੈਲਰੀ ਸਲਿੱਪ ਦੀ ਵੀ ਰਿਫਲੈਕਸ਼ਨ ਜਿਹੜੀ ਉਹ ਤੁਹਾਡੀ ਸਟੇਟਮੈਂਟ ਦੇ ਵਿੱਚ ਹੋਵੇ। ਜੇਕਰ ਨਹੀਂ ਅਕਾਊਂਟ ਸੈਲਰੀ ਹੁੰਦੀ ਤਾਂ ਬੈਲੈਂਸ ਸੈਲਰੀ ਸਰਟੀਫਿਕੇਟ ਜਿਹੜਾ ਉਹ ਤੁਸੀਂ ਨਾਲ ਲਗਾ ਸਕਦੇ ਹੈਗੇ ਹੋ। ਸੋ ਇਹ ਮੇਨ ਮੇਨ ਡਾਕੂਮੈਂਟੇਸ਼ਨ। ਜੇਕਰ ਸਪਾਂਸਰਸ਼ਿਪ ਤੁਹਾਨੂੰ ਕੋਈ ਕਰ ਰਿਹਾ ਹੈ ਤਾਂ ਸਪਾਂਸਰਸ਼ਿਪ ਲੈਟਰ ਲੱਗਦਾ, ਜਿਹਨੂੰ ਇਨਵੀਟੇਸ਼ਨ ਲੈਟਰ ਵੀ ਕਹਿ ਦਿੰਦੇ ਆ। ਉਸ ਬੰਦੇ ਦਾ Passport ਲੱਗਦਾ ਜੇਕਰ ਉਹ ਕੈਨੇਡੀਅਨ ਹੈ। ਜੇਕਰ ਉਹ ਇੰਡੀਅਨ ਹੈ ਤਾਂ ਵੀ ਉਹਦਾ Passport ਲੈਣਾ ਤੁਸੀਂ। ਉਹਦਾ ਜਿਹੜਾ ਵੀ ਸਟੇਟਸ ਹੈ, ਕੋਈ ਪੀਆਰ ਹੈ ਪੀਆਰ ਕਾਰਡ ਲੱਗੂਗਾ, ਵਰਕ ਪਰਮਿਟ ਤੇ ਵਰਕ ਪਰਮਿਟ ਲੱਗੂਗਾ, ਜੇਕਰ ਸਟੱਡੀ ਪਰਮਿਟ ਤੇ ਤੇ ਸਟੱਡੀ ਪਰਮਿਟ ਲੱਗੂ। ਜਿਹੜਾ ਉਹਦੇ Passport ਤੇ ਸਟਿੱਕਰ ਲੱਗਾ ਉਹ ਵੀ ਨਾਲ ਲਗਾ ਲਿਓ। ਐਕੋਮੋਡੇਸ਼ਨ ਪ੍ਰੂਫ ਜ਼ਰੂਰ ਲਗਾਇਓ ਜਿੱਥੇ ਉਹ ਰਹਿ ਰਿਹਾ, ਜਿੱਥੇ ਉਹਨੇ ਤੁਹਾਨੂੰ ਐਕੋਮੋਡੇਟ ਕਰਨਾ ਹੈਗਾ। ਉਸ ਤੋਂ ਇਲਾਵਾ ਉਹਦਾ ਟੈਕਸ ਦਾ ਟੀ ਫੋਰ ਸਰਟੀਫਿਕੇਟ ਲਗਾ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਉਹਦੀ ਬੈਂਕ ਸਟੇਟਮੈਂਟ ਤੇ ਸੈਲਰੀ ਸਲਿੱਪ ਤੇ ਇੰਪਲੋਇਮੈਂਟ ਲੈਟਰ, ਇਹ ਆਪਸ਼ਨਲ ਹੈ, ਜੇ ਉਹ ਦਿੰਦਾ ਤੇ ਲਾ ਦਿਓ, ਨਹੀਂ ਦਿੰਦਾ ਤਾਂ ਕੋਈ ਇਸ਼ੂ ਨਹੀਂ ਹੈਗਾ। ਸੋ ਇੱਧਰ ਉੱਧਰ ਏਜੰਟਾਂ ਦੇ ਪਿੱਛੇ ਜਾੜਾ ਕਰਨ ਨਾਲੋਂ ਚੰਗਾ ਤੁਸੀਂ ਆਪ ਫਾਈਲਿੰਗ ਕਰੋ, ਵੀਹ ਪੱਚੀ ਹਜ਼ਾਰ ਤੁਹਾਡੀ ਸਾਰੀ ਫਾਈਲਿੰਗ ਹੋ ਜਾਏਗੀ। ਜੇਕਰ ਕੋਈ ਕੰਸਲਟੈਂਟ ਲੱਭਦੇ ਵੀ ਹੋ ਤਾਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਫੀਸ ਦੇਣਾ ਮੇਰੇ ਹਿਸਾਬ ਦੇ ਨਾਲ ਤੇ ਕੋਈ ਵਰਥ ਨਹੀਂ ਹੈਗਾ। ਹਾਂ, ਕੋਈ ਬਹੁਤਾ ਹੀ ਚੰਗਾ ਕੰਸਲਟੈਂਟ ਆ ਜਿਹੜਾ ਬਹੁਤ ਹੀ ਜ਼ਿਆਦਾ ਹਾਈ ਪੇ ਚਾਰਜ ਕਰਦਾ, ਕੋਈ ਪੰਜਾਹ ਸੱਠ ਹਜ਼ਾਰ ਰੁਪਈਆ ਚਾਰਜ ਕਰ ਲੇ, ਪਰ ਲੱਖਾਂ ਰੁਪਈਆ ਇਹਦੇ ਵਿੱਚ ਇਨਵੈਸਟ ਨਾ ਕਰਿਆ ਕਰੋ। ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।